ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੇਜ ਤੇ। ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਬਾਈ ਦਾ ਕੰਮ ਹੈ ਐਲੂਮੀਨੀਅਮ ਤੇ ਪੀਵੀਸੀ ਦਾ। ਘਰਾਂ 'ਚ ਤੁਸੀਂ ਦੇਖੋ ਆ ਡਿਜ਼ਾਈਨ ਪਾਏ ਹੋਏ ਨੇ, ਬਾਈ ਨੇ ਤਿਆਰ ਕੀਤਾ ਹੋਇਆ ਕਮਰਾ। ਮੇਨ ਕੰਮ ਇਹਨਾਂ ਦਾ ਇਹੀ ਆ ਤੇ ਬਹਾਦਰਪੁਰ ਤੋਂ ਬਾਈ ਨੇ ਇਹ। ਤੇ ਜੇ ਕਿਸੇ ਨੇ ਕੰਮ ਕਰਵਾਉਣਾ ਤਾਂ ਇਹਨਾਂ ਦੇ ਨੰਬਰ ਤੇ ਸੰਪਰਕ ਕਰਕੇ ਜ਼ਰੂਰ ਕਰ ਲਿਓ। ਤੇ ਆਜੋ ਆਪਾਂ ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਪੇਜ ਤੇ।
ਸਤਿ ਸ਼੍ਰੀ ਅਕਾਲ।
ਤੇ ਬਾਈ ਜੀ, ਦੱਸੋ ਆਪਣੇ ਕੰਮ ਬਾਰੇ, ਦੱਸੋ ਕੀ ਗੱਲਬਾਤ ਹੈ।
ਵੀਰੇ, ਆਪਣਾ ਕੰਮ ਪੂਰਾ ਟੌਪ ਦਾ, ਦਸ ਸਾਲ ਦੀ ਗਾਰੰਟੀ ਹੈ ਵੀਰੇ।
ਅੱਛਾ ਜੀ।
ਵਧੀਆ ਕਾਰੀਗਰ ਆ ਵੈਸੇ।
ਠੀਕ ਹੈ ਜੀ।
ਵੈਸੇ ਅਸੀਂ ਆਪ ਹੀ ਕੰਮ ਕਰਦੇ ਹਾਂ ਖੁਦ।
ਠੀਕ ਹੈ ਜੀ।
ਵਧੀਆ ਚਾਰ ਪੰਜ ਮੁੰਡੇ ਰੱਖੇ ਹੋਏ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਇਹ ਪੀਵੀਸੀ ਕਿਹੜੇ ਮਟੀਰੀਅਲ ਵਗੈਰਾ ਤੁਸੀਂ ਲੈ ਕੇ ਆਉਣੇ ਹੋ?
ਇਹ ਪੀਵੀਸੀ ਤੇ ਲੋਵਰ ਵੀਰੇ ਲਾਉਣੇ ਅਸੀਂ।
ਐਲੂਮੀਨੀਅਮ ਲੋਵਰ ਲਾਉਣੇ ਹੋ।
ਹਾਂਜੀ।
ਤੇ ਇਹ ਕਿੱਥੋਂ ਲੈ ਕੇ ਆਉਣੇ ਹੋ ਮਾਲ ਤੁਸੀਂ?
ਇਹ ਅਸੀਂ ਅਗਲੇ ਦੀ ਮਨ ਚ ਪਸੰਦ ਹੁੰਦੀ ਆ ਵੀ ਜਿੱਥੋਂ ਮਰਜ਼ੀ ਲੈ ਸਕਦੇ ਜਿੱਥੋਂ।
ਅੱਛਾ।
ਹਾਂ, ਸਾਡਾ ਲੇਬਰ ਤੇ ਕੰਮ ਆ ਜਾਂਦਾ।
ਇਹ ਜ਼ਿਆਦਾਤਰ ਤੁਸੀਂ ਲੇਬਰ ਦੀ ਕੰਮ ਕਰਦੇ ਹੋ, ਕੰਮ ਕਰਦੇ ਹੋ ਵਧੀਆ ਹਨਾ।
ਹਾਂਜੀ। ਕੰਮ ਪੂਰਾ ਵਧੀਆ।
ਦੇਖਿਆ ਆਪਾਂ ਨੇ ਕਮਰਾ ਵਧੀਆ ਸੋਹਣਾ ਸਜਾਇਆ ਹੋਇਆ ਹੈਗਾ।
ਹਾਂਜੀ।
ਤੇ ਤੁਹਾਡੇ ਤੁਸੀਂ ਲੋਕਲ ਹੀ ਹੋ ਕਿ ਕਿੱਥੋਂ?
ਲੋਕਲ ਬਰੇਟੇ ਤੋਂ ਜੀ।
ਲੋਕਲ ਬਰੇਟਾਂ ਦੇ ਹੋ।
ਹਾਂਜੀ।
ਤੇ ਬਾਈ ਜੀ, ਇਹ ਫਿਰ ਮੈਨੂੰ ਐ ਦੱਸੋ ਵੀ ਕਿਵੇਂ ਦੂਰ ਦਰਾਡੇ ਜਾਂ ਤੁਹਾਨੂੰ ਕੋਈ?
ਪੰਜਾਬ ਹਰਿਆਣਾ ਚ ਵੀਰੇ ਸਾਡੇ ਸਾਥ।
ਪੰਜਾਬ ਹਰਿਆਣੇ ਫੁੱਲ ਚੱਲਦਾ ਹੈਗਾ।
ਹਾਂਜੀ।
ਕੈ ਜਾਣੇ ਕੰਮ ਕਰਦੇ ਹੋ ਤੁਸੀਂ ਇਹ?
ਸਾਡੇ ਕੋਲ ਪੰਜ ਛੇ ਮੁੰਡੇ ਨੇ ਵੀਰੇ ਕੰਮ ਕਰਦੇ।
ਅੱਛਾ।
ਹਾਂਜੀ।
ਤੇ ਆਹ ਕਿਹੜਾ ਮਟੀਰੀਅਲ ਇਹ ਚ ਪੈਂਦਾ, ਐਲੂਮੀਨੀਅਮ ਵਗੈਰਾ ਪੀਵੀਸੀ, ਇਹ ਬੰਦਾ ਆਪ ਲਿਆ ਕੇ ਵੀ ਕਰ ਸਕਦਾ ਹੈ ਜਾਂ ਕਿਵੇਂ ਕੋਈ ਕਿਸੇ ਨੇ ਲੈ ਕੇ ਨਾ ਆਉਣਾ ਹੋਵੇ, ਉਹ ਤੁਸੀਂ ਆਪ ਕਰ ਸਕਦੇ ਹੋ?
ਹਾਂਜੀ। ਉਹ ਸਾਡੇ ਨਾਲ ਵੀ ਕਰ। ਹਾਂਜੀ ਵੀਰੇ, ਅਸੀਂ ਆਪ ਹੀ ਕਰਦੇ।
ਤੇ ਕਿੱਥੋਂ ਲੈ ਕੇ ਆਉਣੇ ਹੋ ਮਟੀਰੀਅਲ?
ਇਹ ਅਸੀਂ ਬੁਢਲਾਡੇ ਤੋਂ ਚੱਕਦੇ ਹਾਂ ਹੁਣ ਤਾਂ, ਪਰ ਅਗਲੀ ਚੋਇਸ ਆ, ਜਿੱਥੋਂ ਮਰਜ਼ੀ ਚੱਕ ਸਕਦਾ, ਸੁਨਾਮ ਤੋਂ, ਭੀਖੀ ਤੋਂ, ਜਿੱਥੋਂ ਮਰਜ਼ੀ ਲੈ ਸਕਦਾ।
ਅੱਛਾ। ਠੀਕ ਹੈ। ਠੀਕ ਹੈ। ਤੇ ਇਹਦਾ ਸਾਈਜ਼ ਸੂਜ ਕੀ ਹੁੰਦਾ ਬਾਈ, ਕੀ ਗੱਲਬਾਤ ਹੁੰਦੀ ਹੈ?
ਇਹਦਾ ਪੀਵੀਸੀ ਤਾਂ ਦਸ ਇੰਚੀ ਹੁੰਦੀ ਆ, ਲੋਵਰ ਅੱਠ ਇੰਚੀ, ਛੇ ਇੰਚੀ, ਬਾਰਾਂ ਇੰਚੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਅੱਠ ਇੰਚੀ ਚ ਵੀ ਆਉਂਦੀ ਹੈ ਜੀ?
ਹਾਂਜੀ ਹਾਂਜੀ।
ਕਿਵੇਂ ਤੁਸੀਂ ਕਹਿੰਦੇ ਵੀ ਅਸੀਂ ਕਮਰੇ ਤਿਆਰ ਕਰਦੇ, ਕਿਵੇਂ ਕੋਈ ਵੱਡੀ ਕੋਠੀ ਹੋਵੇ, ਸਾਰੀ ਕੋਠੀ ਦਾ ਵੀ ਕਰ ਸਕਦੇ ਹੋ?
ਜੋ ਮਰਜ਼ੀ ਹੋਵੇ। ਹਾਂਜੀ।
ਕੈ ਦਿਨਾਂ ਚ ਕਰ ਦਿੰਦੇ ਹੋ ਇੱਕ ਕਮਰਾ ਤਿਆਰ?
ਇੱਕ ਕਮਰਾ ਤਿੰਨ ਦਿਨਾਂ ਚ ਵੀਰੇ।
ਸਹੀ ਤਿੰਨ ਦਿਨਾਂ ਚ ਕਰ ਦਿੰਦੇ ਹੋ। ਕਿੰਨਾ ਖਰਚਾ ਆ ਜਾਂਦਾ ਇੱਕ ਕਮਰੇ ਤੇ?
ਕਮਰੇ ਤੇ ਆ ਜਾਂਦਾ ਵੀਰੇ ਪੱਚੀ ਤੋਂ ਪੈਂਤੀ ਹਜ਼ਾਰ ਰੁਪਇਆ।
ਵਿੱਚੇ ਤੁਹਾਡੀ ਲੇਬਰ ਆ ਗਈ ਵਿੱਚੇ।
ਵਿੱਚ, ਹਾਂਜੀ।
ਚਲੋ ਕਿਵੇਂ ਤੁਸੀਂ ਐਲੂਮੀਨੀਅਮ ਪੀਵੀਸੀ ਵਗੈਰਾ ਲੈ ਕੇ ਆਉਣੇ ਹੋ, ਮਟੀਰੀਅਲ ਜੋ ਵੀ ਇਹ ਚ ਲੱਗਦਾ ਹੈ, ਉਹ ਸਾਰਾ ਮੁਕੰਮਲ ਆ ਜਾਂਦਾ ਹੁੰਦਾ ਹੈ।
ਹਾਂਜੀ। ਹਾਂਜੀ। ਹਾਂਜੀ।
ਕਿਵੇਂ ਅਸੀਂ ਆਹ ਕਮਰਾ ਦੇਖਿਆ ਤੁਹਾਡਾ, ਬਹੁਤ ਸੋਹਣਾ ਸਜਾਇਆ ਹੋਇਆ ਹੈਗਾ।
ਠੀਕ ਹੈ ਜੀ।
ਇਹ ਚੀਜ਼ ਨੂੰ ਦੇਖ ਕੇ ਮੈਂ ਆਇਆ ਸੀ ਜਦੋਂ ਤੁਸੀਂ ਸਾਨੂੰ ਵੀਡੀਓ ਭੇਜੀ।
ਠੀਕ ਹੈ ਜੀ।
ਤੇ ਬਾਈ ਆਪਣਾ ਨੰਬਰ ਜ਼ਰੂਰ ਬੋਲ ਦਿਓ ਇੱਕ ਵਾਰੀ ਵੀਡੀਓ 'ਚ, ਤੇ ਆਪਾਂ ਸਾਰਿਆਂ ਨੂੰ ਉਹ ਕਰ ਦਾਂਗੇ।
ਠੀਕ ਹੈ। ਅਠਾਨਵੇਂ ਸੱਤ ਸੌ ਤਰੇਹਠ ਵੀਰੇ ਛਿਆਲੀ ਜ਼ੀਰੋ ਇਕਿਆਸੀ, ਸਤਾਨਵੇਂ ਅੱਠ ਹਜ਼ਾਰ ਅਠਾਈ ਦਸ ਵੀਰੇ।
ਤੇ ਬਾਈ ਸੰਪਰਕ ਜ਼ਰੂਰ ਕਰ ਲਿਓ ਬਾਈ ਨੂੰ, ਕੰਮ ਬਹੁਤ ਸੋਹਣਾ ਲੱਗਿਆ। ਦੇਖੋ ਕਮਰਾ ਬੋਲਣ ਲਾਤਾ ਬਾਈ ਨੇ। ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਤੇ ਹੇਠ ਲਿਖੇ ਨੰਬਰ ਤੇ ਸੰਪਰਕ ਕਰਕੇ ਬਾਈ ਤੱਕ ਪਹੁੰਚ ਜ਼ਰੂਰ ਕਰੋ। ਕੰਮ ਬਹੁਤ ਸੋਹਣਾ ਲੱਗਿਆ, ਇਹ ਕੰਮ ਦੇਖ ਕੇ ਮੈਂ ਵੀਡੀਓ ਬਣਾਉਣ ਆਇਆ, ਬਾਈ ਲਵੇ ਟਾਈਮ ਲਿਆ ਸੀ ਅੱਜ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।